ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਏ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ, ਆਸਟ੍ਰੇਲੀਆ ਦੇ ਮਿਨਿਸਟਰ ਨੇ ਦਰਬਾਰ ਸਾਹਿਬ ਦਾ ਵਿਜ਼ਿਟ ਕੀਤਾ ਹੈ ਤੇ ਇਸ ਤਰ੍ਹਾਂ ਦੇ ਕੰਮ ਕਰ ਦਿੱਤੇ ਨੇ ਜਿਹਨੂੰ ਦੇਖ ਕੇ ਹਰ ਕੋਈ ਹੈਰਾਨ ਏ। ਚੱਲਨੇ ਆਂ ਵੀਡੀਓ ਦੀ ਤਰਫ, ਫੇਰ ਕਰਨੇ ਆਂ ਗੱਲਬਾਤ।
ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਸੋਈ ਰਾਮਦਾਸ ਗੁਰ ਬਲ ਪਾਣ, ਸੋਈ ਰਾਮਦਾਸ ਗੁਰ ਬਲ ਪਾਣ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮੀਟੈ ਖਿਨ।
ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਸੋਈ ਰਾਮਦਾਸ ਗੁਰ ਬਲ ਭਣ, ਸੋਈ ਰਾਮਦਾਸ ਗੁਰ ਬਲ ਭਣ। ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ।
Um, it was an incredible honour to be here. This place, the Golden Temple, uh, is the holiest shrine in Sikhism, and Australia has a fast-growing Sikh population. Um, Sikhism is one of the fastest-growing faiths in Australia because we have so many skilled migrants, but also now people born in Australia of the Sikh faith. Uh, the love and the reverence that people who visit the temple here have, everyone can feel. And it was incredible also to see the s- size of the kitchens, um, the langar tradition, the size of the pots, the number of people who visit, and uh, the Sikh faith's focus on equality, that all men, all women, all people are equal um, when they're here at the Gurdwara. So it was, it was really beautiful to actually.
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਆਸਟ੍ਰੇਲੀਆ ਦਾ ਮਿਨਿਸਟਰ ਪਹਿਲੀ ਦਫਾ ਗੁਰਦੁਆਰੇ ਆਇਆ ਹੈ, ਪਹਿਲੀ ਦਫਾ ਦਰਬਾਰ ਸਾਹਿਬ ਆਇਆ ਹੈ। ਦਰਬਾਰ ਸਾਹਿਬ ਆ ਕੇ ਸੇਵਾ ਕਰ ਰਿਹਾ ਹੈ ਲੰਗਰ ਖਾਨੇ ਜਾ ਕੇ। ਲੰਗਰ ਖਾਨੇ ਜਾ ਕੇ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਕਿ ਗੁਰਦੁਆਰੇ ਦੇ ਅੰਦਰ ਇੰਨਾ ਜ਼ਿਆਦਾ ਖਾਣਾ ਪੱਕਦਾ ਹੈ। ਤੁਸੀਂ ਕਿਸੇ ਹੋਰ ਇਬਾਦਤਗਾਹ 'ਚ ਜਾਓ, ਚਾਹੇ ਤੁਸੀਂ ਮਸਜਿਦ 'ਚ ਜਾਓ, ਚਰਚ 'ਚ ਜਾਓ, ਮੰਦਰ 'ਚ ਜਾਓ, ਇੰਨਾ ਖਾਣਾ ਕਿਸੇ ਇਬਾਦਤਗਾਹ 'ਚ ਨਹੀਂ ਪੱਕਦਾ ਜਿੰਨਾ ਖਾਣਾ ਗੁਰਦੁਆਰੇ ਦੇ ਅੰਦਰ ਪੱਕਦਾ ਹੈ। ਦਰਬਾਰ ਸਾਹਿਬ ਦੇ ਬਾਰੇ ਕਹਿੰਦੇ ਨੇ ਕਿ ਰੋਜ਼ਾਨਾ ਲੱਖਾਂ ਦੇ ਤਾਦਾਦ ਦੇ ਵਿੱਚ ਲੋਕ ਇੱਥੇ ਵਿਜ਼ਿਟ ਕਰਦੇ ਨੇ, ਲੱਖਾਂ ਲੋਕ ਇੱਥੇ ਆਉਂਦੇ ਨੇ, ਲੱਖਾਂ ਲੋਕ ਇੱਥੇ ਵਿਜ਼ਿਟ ਕਰਦੇ ਨੇ ਤੇ ਲੱਖਾਂ ਲੋਕ ਇੱਥੋਂ ਲੰਗਰ ਛਕਦੇ ਨੇ। ਇਹ ਬਹੁਤ ਵੱਡੀ ਗੱਲ ਏ। ਇਹ ਵਰਲਡ ਰਿਕਾਰਡ ਵੀ ਏ ਕਿ ਐਸੀ ਇਬਾਦਤਗਾਹ ਜਿੱਥੇ ਇੱਕ ਦਿਨ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ, ਲੱਖਾਂ ਦੀ ਤਾਦਾਦ 'ਚ ਲੰਗਰ ਛਕਦੇ ਨੇ ਤੇ ਲੱਖਾਂ ਦੀ ਤਾਦਾਦ 'ਚ ਵਿਜ਼ਿਟ ਕਰਦੇ ਨੇ।
ਅਮਰੀਕਾ ਤੋਂ, ਕੈਨੇਡਾ ਤੋਂ, ਬਰਤਾਨੀਆ ਤੋਂ ਮਿਨਿਸਟਰ ਆਉਂਦੇ ਨੇ ਤੇ ਇੱਥੇ ਆ ਕੇ ਬਹੁਤ ਜ਼ਿਆਦਾ ਹੈਰਾਨ ਹੁੰਦੇ ਨੇ ਕਿ ਦੁਨੀਆ ਦੀ ਵਾਹਦ ਐਸੀ ਇਬਾਦਤਗਾਹ ਹੈ ਜਿੱਥੇ ਇੰਨਾ ਜ਼ਿਆਦਾ ਲੰਗਰ ਪੱਕਦਾ ਹੈ, ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ, ਜਿਹੜੇ ਰੱਬ ਦੇ ਘਰ ਆਉਂਦੇ ਨੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।